ਦਾਲ ਕਾਦੀ ਬਣਾਈ ਐ ਨੀ?
ਕਾਲੇ ਚਨੇ।
ਹੈਂ?
ਕਾਲੇ ਚਨੇ।
ਬੂਥੜ ਤੇ ਮਰੂ ਮੇਰੇ ਸਾਲੀ ਦੀ, ਵੀ ਭਈਆਂ ਵਾਲੀ ਬੋਲੀ ਬੋਲੀ ਜਾਨੀ ਐ। ਕਾਲੇ ਛੋਲੇ ਹੁੰਦੇ ਨੇ।
ਆਹੋ ਹੀ ਕਾਲੇ ਛੋਲੇ।
ਸਿੱਧਾ ਨਹੀਂ ਕਿਹਾ ਜਾਂਦਾ?
ਉਹ ਹੀ ਤੈਨੂੰ ਬਹਾਨਾ ਚਾਹੀਦਾ।
ਬਹਾਨਾ ਚਾਹੀਦਾ।
ਹੁਣ ਤੇਰੀ ਦਾਲ ਨਹੀਂ ਗਲੀ ਤਾਂ ਹੁਣ ਲੜਨ ਆਲੂ ਹੋ ਜਾ।
ਉਹ ਰੋਕ ਲਈ, ਰੋਕ ਲਈ, ਥੱਲੇ ਸਵਾਰੀ ਬੈਠੀ ਆ, ਚੜਾ ਲੈਣ ਵੀ। ਚੱਲ ਵੀ ਚੱਲ, ਜਲਦੀ ਚੱਲ। ਬਿਨਾਂ ਵੀਜ਼ੇ ਤੋਂ Australia, America, Canada daily up down ਕਰੋ, ਸ਼ਾਮ ਦੀ ਸ਼ਾਮ ਆਪਣੇ ਘਰੇ ਆਓ। ਛੇਤੀ ਚੱਲ, ਪਿੱਛੇ ਸਿੰਡੀਕੇਟ ਵਾਲਿਆਂ ਦਾ ਟਾਈਮ ਵੀ ਹੋਇਆ ਵਾ, ਪਹਿਲਾਂ ਹੀ ਦੋ ਮਿੰਟ ਲੇਟ ਆ, ਹਲੇ ਮੋਰਿੰਡੇ ਅੱਡੇ ਤੇ ਵੀ ਰੋਕਣਾ। ਚੱਲ ਵੀ ਚੱਲ, ਖਿੱਚਦੇ ਕੰਮ ਨੂੰ।
ਆ ਚੌਧਰੀਆਂ ਦੇ ਡੇਰੇ ਤੇ ਬਹੁਤੇ ਚਮਚੇ ਤੁਹਾਨੂੰ ਮੈਂ ਵਹਾਉਣਾ। ਹੁਣ ਗੁੱਸਾ ਨਾ ਕਰਨਾ। ਮਾੜਾ ਬੰਦਾ ਚੌਧਰੀ ਤੱਕ ਪਹੁੰਚਣਾ ਹੋਵੇ ਨਾ, ਉਹ ਆਂਦਾ ਹੀ ਚੌਧਰੀ ਹੈਗਾ, ਬਹਿ ਜਾ ਤੈਨੂੰ ਬਹਿ ਚੱਲ। ਉਹ ਜਿਹੜੇ ਚੌਧਰੀ ਦੇ ਡੇਰੇ ਤੇ ਚਮਚੇ ਹੁੰਦੇ ਨਾ, ਚੌਧਰੀ ਚੰਗਾ ਹੀ ਹੁੰਦਾ ਹੈ। ਉਹਦੇ ਚਮਚੇ ਹੁੰਦੇ ਨਾ, ਉਹ ਥੱਲੇ ਚੌਧਰੀ ਨੂੰ ਬੁਰਾ ਕਹਾਉਂਦੇ ਨੇ। ਚੌਧਰੀ ਨੂੰ ਕੀ ਪਤਾ ਕੌਣ ਆਇਆ, ਉਹਦਾ ਕੰਮ ਜਾ ਕੇ ਦੱਸੇ ਚੌਧਰੀ ਜੀ ਫਲਾਣਾ ਆਇਆ, ਕਿਉਂ ਬਈ? ਪਰ ਉਹਨੂੰ ਉੱਥੇ ਝਿੜਕਾ ਮਾਰੀ ਜਾਊ। ਅੱਛਾ, ਚਮਚਾ ਜਿਹੜਾ ਨਾ, ਚਮਚਾ ਚਮਚਾ ਰੱਖਣਾ ਵੀ ਭੈੜਾ ਕੰਮ, ਚਮਚਾ ਬਣਨਾ ਵੀ ਭੈੜਾ ਕੰਮ ਹੈ। ਚਮਚਾ ਭਾਵੇਂ ਸੋਨੇ ਦਾ ਹੋਵੇ, ਚਮਚਾ ਚਮਚਾ ਹੀ ਰਹਿੰਦਾ ਹੈ। ਚਮਚਾ ਜਿਹੜੇ ਭਾਂਡੇ 'ਚ ਹੋਵੇ, ਭਾਂਡੇ ਦਾ ਕੱਖ ਨਹੀਂ ਛੱਡਦਾ, ਭਾਂਡਾ ਵਿਹਲਾ ਕਰ ਦਿੰਦਾ। ਸੱਚੀ ਗੱਲ ਕਰ, ਇਹ ਸੱਚੀ ਗੱਲ ਏ। ਤੁਸੀਂ ਵੀ ਜਿੰਨੇ ਬੈਠੇ ਜੇ, ਓਏ ਚਮਚੇ ਦਾ ਕੰਮ ਹੈ ਝੂਠੀ ਗੱਲ ਨੂੰ ਵੀ ਮੱਖਣ ਲਾ ਕੇ ਤੇ ਆਖਣਾ ਬੱਲੇ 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 ਬੱਲੇ। ਜਿਹੜਾ ਬੰਦਾ ਚਮਚਾ ਹੁੰਦਾ ਹੈ ਨਾ, ਉਹ ਮਾੜੇ ਦੀ ਗੱਲ ਨੂੰ ਚੰਗੀ ਵੀ ਹੋਵੇ ਨਾ ਤਾਂ ਬਹਿ ਜਾ, ਤੈਨੂੰ ਗੱਲ ਕਰਨੀ ਨਹੀਂ ਆਉਂਦੀ, ਗੁੱਸਾ ਮੂੰਹ ਲੈ ਕੇ ਗੱਲ ਕਰਨਾ, ਬਹਿ ਜਾ, ਬਹਿ। ਤੇ ਤਗੜਾ ਬੰਦਾ ਗੱਲ ਕਰੇ ਨਾ ਉਹਦੇ ਸਾਹਮਣੇ, ਤੇ ਉਹ ਭਾਵੇਂ ਤਰੱਕੀ ਵੀ ਕਰੇ, ਬੱਲੇ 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 ਬੱਲੇ, ਚੌਧਰੀ ਤੁਹਾਡੀ ਗੱਲ ਦਾ ਮੁੱਲ ਹੀ ਕੋਈ ਨਹੀਂਗਾ, ਚੌਧਰੀ ਕਮਾਲ ਗੱਲ ਕੀਤੀ, ਚੌਧਰੀ ਤੇਰੀ ਗੱਲ ਸਵਾ ਲੱਖ ਦੀ ਹੈ। ਉਹ ਬੋਲੋ ਯਾਰ, ਇਹਨੂੰ ਕਹਿੰਦੇ ਨੇ ਚਮਚਾ। ਓਏ ਉੱਚੀ ਆਦੇ ਸੁਭਾਨ ਅੱਲਾਹ।